Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੱਜ ਤਰਨਤਾਰਨ ਮੋਗਾ ਨੈਸ਼ਨਲ ਹਾਈਵੇ ਮਾਰਗ ਨੰਬਰ 54 ਉੱਪਰ ਜ਼ਿਲ੍ਹਾ ਡਿਪਟੀ ਕਮਿਸ਼ਨਰ ਕੰਪਲੈਕਸ ਗੇਟ ਅੱਗੇ ਕਿਸਾਨ ਮਜ਼ਦੂਰ ਕਮੇਟੀ ਸੂਬਾ ਪ੍ਰਧਾਨ ਸਤਨਾਮ ਸਿੰਘ ਪੰਨੂ ਅਤੇ ਜ਼ਿਲ੍ਹਾ ਪ੍ਰਧਾਨ ਸਤਨਾਮ ਸਿੰਘ ਮਾਣੋਚਾਹਲ ਦੀ ਅਗਵਾਈ ਹੇਠ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਅਤੇ ਭਾਰੀ ਨਾਅਰੇਬਾਜ਼ੀ ਕੀਤੀ ਗਈ ਦੇ ਨਾਲ ਨਾਲ ਸੜਕ ਉੱਪਰ ਆਵਾਜਾਈ ਠੱਪ ਕੀਤੀ ਗਈ, ਜਿਸ ਦੇ ਨਾਲ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਸ ਮੌਕੇ ਤੇ ਧਰਨਾ ਦੇ ਰਹੇ ਸੂਬਾ ਪ੍ਰਧਾਨ ਸਤਨਾਮ ਸਿੰਘ ਪੰਨੂ ਅਤੇ ਸਤਨਾਮ ਸਿੰਘ ਮਾਣੋਚਾਹਲ ਨੇ ਸਾਂਝੇ ਬਿਆਨ ਰਾਹੀਂ ਦੱਸਿਆ ਕਿ 29 ਅਗਸਤ ਨੂੰ ਸਾਡੀ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਬੀਤੇ ਦਿਨ ਜੰਮੂ ਕਟਰਾ ਦਿੱਲੀ ਐਕਸਪ੍ਰੈਸ ਹਾਈਵੇ ਮਾਰਗ ਨਵਾਂ ਬਣਾਉਣ ਦੇ ਸੰਬੰਧਿਤ ਅਧਿਕਾਰੀਆਂ ਨਾਲ ਆਪਸੀ ਤਾਲਮੇਲ ਨਾ ਹੋਣ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਗਈ ਸੀ ਕਿ ਜੋ 3 ਏਕੜ ਖੜੀ ਫਸਲ ਬਰਬਾਦ ਹੋਣ ਕਾਰਨ ਪੰਜਾਬ ਸਰਕਾਰ ਨੂੰ 1.5 ਲੱਖ ਰੁਪਏ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ ਅਤੇ 2 ਸਤੰਬਰ ਨੂੰ ਪ੍ਰਸ਼ਾਸਨ ਸਾਡੀ ਮੀਟਿੰਗ ਕਰਕੇ ਪੰਜਾਬ ਸਰਕਾਰ ਕੋਲੋਂ ਮੁਆਵਜ਼ੇ ਸੰਬੰਧੀ ਸਾਡੀ ਮੀਟਿੰਗ ਕਰਨ ਦਾ ਸਮਾਂ ਲੈ ਕੇ ਦੇਵੇ, ਨਹੀਂ ਤਾਂ 2 ਸਤੰਬਰ ਨੂੰ ਜ਼ਿਲ੍ਹਾ ਡਿਪਟੀ ਕਮਿਸ਼ਨਰ ਕੰਪਲੈਕਸ ਗੇਟ ਅੱਗੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਧਰਨੇ ਦਾ ਐਲਾਨ ਕੀਤਾ ਗਿਆ ਸੀ। ਉਸੇ ਤਹਿਤ ਅੱਜ ਸਵੇਰ ਤੋਂ ਧਰਨੇ ਵਿੱਚ ਨਾ ਕੋਈ ਵਿਸ਼ਵਾਸ ਦੇਣ ਲਈ ਪੁੱਜਾ ਅਤੇ ਕਾਫੀ ਸਮੇਂ ਤੱਕ ਅਸੀਂ ਉਡੀਕ ਕਰਦੇ ਰਹੇ। ਅਖੀਰ ਅਸੀਂ ਮਜਬੂਰ ਹੋ ਕੇ ਨੈਸ਼ਨਲ ਹਾਈਵੇ ਮਾਰਗ ਨੰਬਰ 54 ਉੱਪਰ ਸੜਕ ਉੱਪਰ ਧਰਨਾ ਦੇਣ ਲਈ ਪਹੁੰਚੇ ਅਤੇ ਜਿੱਥੇ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੋਈ ਵੀ ਵਿਸ਼ਵਾਸ ਨਹੀਂ ਦਿੱਤਾ ਗਿਆ ਅਤੇ ਇਸੇ ਦੌਰਾਨ ਦੇਰ ਸ਼ਾਮ ਨੂੰ ਤਰਨਤਾਰਨ ਨਾਇਬ ਤਹਿਸੀਲਦਾਰ ਨਿਰਮਲ ਸਿੰਘ, ਡੀਐਸਪੀ ਗੁਰਿਕਪਾਲ ਸਿੰਘ ਵੱਲੋਂ ਵਿਸ਼ਵਾਸ ਦਿਵਾਉਣ ਤੇ ਧਰਨੇ ਨੂੰ ਸਮਾਪਤ ਕੀਤਾ ਗਿਆ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ।
ਭਾਰਤਮਾਲਾ ਅਧੀਨ ਪ੍ਰੋਜੈਕਟ ਬਣ ਰਿਹਾ, ਇਹ ਜਬਰੀ ਕਬਜ਼ਾ ਫਤਿਹ ਆਪਣਾ ਸ਼ੇਖ ਫਤਿਹ ਕਰਨ ਆਏ ਸੀਗੇ 28 ਤਰੀਕ ਨੂੰ। ਉਦੋਂ ਹੀ ਅਸੀਂ 29 ਤਰੀਕ ਨੂੰ ਐਲਾਨ ਕਰਤਾ ਸੀ, 2 ਤਰੀਕ ਨੂੰ ਧਰਨਾ ਦਿਆਂਗੇ। ਅੱਜ ਇੱਥੇ ਸਾਡਾ ਹਜ਼ਾਰਾਂ ਕਿਸਾਨ ਮਜ਼ਦੂਰ ਬੀਬੀਆਂ ਆਏ ਹੋਏ ਆ। ਅੰਦਰ ਵੀ ਡੀਸੀ ਦਫ਼ਤਰ ਤੇ ਜਾ ਕੇ ਪਹਿਲਾਂ ਚੇਤਾਵਨੀ ਦੇ ਕੇ ਗਏ ਆ, ਪਰ ਡੀਸੀ ਨੇ ਅਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ। ਡਿਪਟੀ ਕਮਿਸ਼ਨਰ ਪਤਾ ਨਹੀਂ ਕਿੱਥੇ ਸੁੱਤਾ ਬੈਠਾ, ਭਗਵੰਤ ਮਾਨ ਦੀ ਸਰਕਾਰ ਪਤਾ ਨਹੀਂ ਕਿੱਥੇ ਬੈਠੀ ਹੋਈ ਆ। ਇਸ ਕਰਕੇ ਅਸੀਂ ਜਿਹੜਾ ਹੁਣ ਚੇਤਾਵਨੀ ਦੇ ਕੇ ਵੱਡਾ ਰੋਡ ਜਿਹੜਾ ਬਠਿੰਡੇ ਵਾਲਾ ਹਾਈਵੇ ਆ, ਅੰਮ੍ਰਿਤਸਰ ਬਠਿੰਡਾ ਹਾਈਵੇ, ਉਹ ਦੋਨੋਂ ਬੰਨੋਂ ਜਾਮ ਕਰਤਾ ਵਾ। ਇੱਥੇ ਸਾਡਾ ਧਰਨਾ ਓਨਾ ਚਿਰ ਤੱਕ ਚੱਲੂਗਾ ਜਿੰਨਾ ਚਿਰ ਸਾਡੀਆਂ ਮੰਗਾਂ ਦੀ ਹੱਲ ਨਹੀਂ ਹੋ ਜਾਂਦਾ। 2013 ਭੂਮੀ ਗ੍ਰਹਿਣ ਐਕਟ ਦੇ ਅਨੁਸਾਰ ਜਿੰਨਾ ਚਿਰ ਰੇਟ ਨਹੀਂ ਮਿਲਦੇ ਸਾਨੂੰ, ਤੇ ਨਾਲ ਜਿਹੜੀ 3 ਏਕੜ ਗੁਰਸੇਵਕ ਸਿੰਘ ਦੀ ਫਸਲ ਵਾਹੀ ਆ, ਜਿਹਦੀ ਜ਼ਮੀਨ ਉਹ ਹਾਈਵੇ 'ਚ ਆ ਵੀ ਨਹੀਂ ਰਹੀ, ਉਹ ਜ਼ਮੀਨ ਇਹਨਾਂ 28 ਤਰੀਕ ਨੂੰ ਨਜਾਇਜ਼ ਤੌਰ ਤੇ ਵਾਹੀ ਆ, ਗੈਰ ਕਾਨੂੰਨੀ ਤੌਰ ਤੇ ਵਾਹੀ ਆ। ਉਹਨਾਂ ਅਧਿਕਾਰੀ ਜਿਨ੍ਹਾਂ ਵਾਹੀ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਹਨੂੰ 1.5 ਲੱਖ ਰੁਪਈਆ ਕਿਸਾਨ ਨੂੰ ਜਿਹੜਾ ਉਹ ਫਸਲ ਦਾ ਮੁਆਵਜ਼ਾ ਦਿੱਤਾ ਜਾਵੇ। ਤੇ ਨਾਲ ਜਿਹੜਾ ਪ੍ਰਦੂਸ਼ਣ ਇਹਦਾ ਜਿਹੜਾ ਹੈਗਾ ਵਾ ਡੀਸੀ ਕੰਪਲੈਕਸ ਦਾ ਗੰਦਾ ਪਾਣੀ, ਉਹ ਸਾਰਾ ਨਿਕਲ ਕੇ ਆ ਮਜ਼ਦੂਰਾਂ ਦੀ ਕਲੋਨੀ 'ਚ ਪਿੱਦੀ ਜਾ ਰਿਹਾ ਵਾ। ਉਹ ਪ੍ਰਦੂਸ਼ਣ ਜਿਹੜਾ ਵਾ ਉਹ ਫੈਲਾ ਰਿਹਾ ਡੀਸੀ ਦਫ਼ਤਰ, ਤੇ ਕੂੜਾ ਕਰਕਟ ਵੀ ਸਾਡੀ ਕਲੋਨੀ 'ਚ ਸੁੱਟ ਰਿਹਾ ਹੈ, ਮਜ਼ਦੂਰਾਂ ਦੀ ਕਲੋਨੀ 'ਚ ਸੁੱਟ ਰਿਹਾ ਪਿੱਦੀ। ਉਹ ਜਿਹੜਾ ਇਹਨਾਂ ਨੇ ਡਿਪਟੀ ਕਮਿਸ਼ਨਰ ਦਾ ਪ੍ਰਦੂਸ਼ਣ ਕੰਟਰੋਲ ਕਰਨਾ ਹੁੰਦਾ ਵਾ, ਅਸਲ 'ਚ ਡਿਪਟੀ ਕਮਿਸ਼ਨਰ ਪ੍ਰਦੂਸ਼ਣ ਫੈਲਾ ਰਿਹਾ ਵਾ। ਉਹ ਪ੍ਰਦੂਸ਼ਣ ਦੇ ਜਿਹੜਾ ਵਾ ਡੀਸੀ ਕੰਪਲੈਕਸ ਦਾ ਹੀ ਪਾਣੀ ਜਿਹੜਾ ਉਹ ਹੀ ਅਜੇ ਤੱਕ ਕੰਟਰੋਲ ਨਹੀਂ ਹੋਇਆ ਤੇ ਬਾਕੀ ਦੇਸ਼ ਜ਼ਿਲ੍ਹੇ ਦਾ ਇਹਨਾਂ ਕੀ ਕਰ ਲੈਣਾ। ਇਸ ਕਰਕੇ ਇਹ ਸਾਡੀਆਂ ਮੰਗਾਂ ਵਾ ਵੀ ਜਿਹੜਾ ਨੈਸ਼ਨਲ ਹਾਈਵੇ ਨਿਕਲ ਰਿਹਾ, ਉਹਦਾ ਸਾਨੂੰ ਰੇਟ ਜਿਹੜਾ ਵਾ ਬੇਸਿਕ ਰੇਟ ਦੇ ਨਾਲ ਭੂਮੀ ਗ੍ਰਹਿਣ ਐਕਟ 2013 ਦੇ ਨਾਲ ਜਿਹੜਾ ਆਪਣਾ ਜਾੜਾ ਭੱਤਾ 30% ਲਾ ਕੇ ਬੇਸਿਕ ਰੇਟ ਬੰਨ੍ਹ ਕੇ ਦਿੱਤਾ ਜਾਵੇ ਤੇ ਉਹ ਜਿਹੜੀ 3 ਏਕੜ ਫਸਲ ਆ ਉਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜਾ ਪਾਣੀ ਆ, ਜਿਹੜਾ ਗੰਦਾ ਪਾਣੀ, ਉਹਦਾ ਇਹ ਪ੍ਰਬੰਧ ਕਰਨ ਤੇ ਨਾਲ ਜਿਹੜਾ ਕੂੜਾ ਕਰਕਟ ਸੁੱਟਦੇ ਉਹ ਬੰਦ ਕਰਨ। ਇਹ ਮੰਗਾਂ ਸਾਡੀਆਂ, ਜਿੰਨਾ ਚਿਰ ਮੰਗਾਂ ਹੱਲ ਨਹੀਂ ਹੁੰਦੀਆਂ, ਓਨਾ ਚਿਰ ਬਠਿੰਡੇ ਹਾਈਵੇ ਤੇ ਧਰਨਾ ਜਾਰੀ ਰਹੇਗਾ।
ਐਲਾਨ ਸੀ 26 ਤਰੀਕ ਨੂੰ ਜੋ ਪਿੰਡ ਸ਼ੇਖ ਫਤਿਹ ਦੇ ਵਿੱਚ ਸਰਕਾਰ ਨੇ ਵਾਰਾ ਜਿਹੜਾ ਕੀਤਾ ਵਾ, ਜਿਸ ਤਰ੍ਹਾਂ ਕਿ ਕਿਸਾਨਾਂ ਦੀਆਂ ਫਸਲਾਂ ਪੁੱਤਾਂ ਵਾਂਗੂ ਪਾਲੀਆਂ ਹੋਈਆਂ, ਉਹਨਾਂ ਨੂੰ ਤਬਾਹ ਕਰਤਾ, ਜਿਹੜੀ ਕਿ ਰੋਡ ਦੇ ਵਿੱਚ ਜ਼ਮੀਨ ਵੀ ਨਹੀਂ ਆਉਂਦੀ। ਤੇ ਅਸੀਂ ਉਦੋਂ ਹੀ ਐਲਾਨ ਕੀਤਾ ਸੀ ਵੀ ਸਰਕਾਰ ਜਿਹੜੀ ਆ 2013 ਵਾਲੇ ਐਕਟ ਦੇ ਉੱਤੇ ਨੀਤੀ ਲਿਆ ਕੇ ਬਣਾ ਕੇ ਲਿਆਵੇ, ਕਿਉਂਕਿ 2013 ਦਾ ਐਕਟ ਕਹਿੰਦਾ ਵੀ ਕਿਸਾਨ ਦੀ 80% ਸਹਿਮਤੀ ਤੋਂ ਬਗੈਰਾਂ ਵਾਹੀਯੋਗ ਜ਼ਮੀਨ ਜਿਹੜੀ ਤਿੰਨ ਫਸਲਾਂ ਦਿੰਦੀ ਆ, ਉਹ ਤੁਸੀਂ ਨਹੀਂ ਜਿਹੜਾ ਉੱਤੇ ਕਬਜ਼ਾ ਕਰ ਸਕਦੇ। ਪਰ ਸਰਕਾਰ ਜਿਹੜੀ ਆ ਭਗਵੰਤ ਮਾਨ ਦੀ ਸਰਕਾਰ ਮੋਦੀ ਦੇ ਇਸ਼ਾਰੇ ਦੇ ਉੱਤੇ ਸਾਰਾ ਕੁਝ ਕਰ ਰਹੀ ਆ ਤੇ ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਡੀਸੀ ਦਫ਼ਤਰ ਧਰਨਾ ਲਿਖਿਆ ਸੀ ਵੀ ਬਾਰ-ਬਾਰ ਪ੍ਰਸ਼ਾਸਨ ਘੱਲਾ ਕੇ, ਬਾਹਰੋਂ ਦੂਜਿਆਂ ਜ਼ਿਲ੍ਹਿਆਂ ਦੀ ਪੁਲਿਸ ਮੰਗਾ ਕੇ ਜਿਹੜਾ ਵਾ ਤੇ ਕਿਸਾਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ, ਕਬਜ਼ੇ ਕੀਤੇ ਜਾਂਦੇ ਆ, ਸਾਡੇ ਨਾਲ ਬਹਿ ਕੇ ਗੱਲਬਾਤ ਕੀਤੀ ਜਾਵੇ। ਤੇ ਸਰਕਾਰ ਜਿਹੜੀ ਇਸ ਚੀਜ਼ ਤੋਂ ਭੱਜੀ ਆ। ਤੇ ਸਾਡਾ ਐਲਾਨ ਕੀਤਾ ਸੀ 2 ਤਰੀਕ ਦਾ, ਅੱਜ ਸਵੇਰ ਦੀ ਸਾਡਾ ਜਿਹੜਾ ਵਾ ਸ਼ਾਂਤਮਈ ਰੋਸ ਚੱਲ ਰਿਹਾ ਸੀ ਪਹਿਲੋਂ ਬਾਹਰ, ਪਰ ਡੀਸੀ ਨੇ ਸਾਡੀ ਗੱਲ ਨਹੀਂ ਸੁਣੀ ਆਣ ਕੇ, ਨਾ ਕਿ ਐਸਐਸਪੀ ਨੇ ਸੁਣੀ ਆ। ਉਸ ਤੋਂ ਬਾਅਦ ਅਸੀਂ ਡੀਸੀ ਦਫ਼ਤਰ ਦੇ ਅੰਦਰ ਘਿਰਾਓ ਕੀਤਾ ਵਾ, ਲਗਾਤਾਰ ਸਾਡਾ 3 ਘੰਟੇ ਘਿਰਾਓ ਰਿਹਾ ਵਾ। ਘਿਰਾਓ ਦੇ ਬਾਵਜੂਦ ਵੀ ਸਾਡੀ ਗੱਲ ਨਹੀਂ ਸੁਣੀ ਗਈ। ਫੇਰ ਜਿਹੜਾ ਵਾ ਅਸੀਂ ਜਿਹੜਾ ਵਾ ਹੁਣ ਅਸੀਂ ਰੋਡ ਦੇ ਉੱਤੇ ਜਿਹੜਾ ਆਣ ਕੇ ਬੈਠੇ ਆ। ਅਸੀਂ ਸਰਕਾਰ ਨੂੰ ਗੱਲ ਸੁਣਾਉਣੀ ਚਾਹੁੰਦੇ ਆ, ਡੀਸੀ ਨੂੰ ਕਹਿੰਦੇ ਆ ਵੀ ਸਾਡੇ ਨਾਲ ਬਹਿ ਕੇ ਜਿਹੜੀ ਆ ਗੱਲਬਾਤ ਕਰੇ, ਸਰਕਾਰ ਸਾਡੇ ਨਾਲ ਗੱਲਬਾਤ ਕਰੇ। ਸਾਡੀ ਕੋਈ ਮਨਸਾ ਨਹੀਂ ਗੀ ਹੈਗੀ ਵੀ ਅਸੀਂ ਰੋਡਾਂ ਤੇ ਆਈਏ, ਪਰ ਅੱਕ ਕੇ ਜਿਹੜਾ ਵਾ ਸਾਨੂੰ ਇੱਥੇ ਰੋਡਾਂ ਤੇ ਆਉਣਾ ਪਿਆ ਵਾ, ਇਹਦਾ ਕਰਕੇ ਜਿਹੜਾ ਰੋਡ ਜਾਮ ਕੀਤਾ ਜੀ।